ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਫੇਰ ਸਾਰੇ ਇਕੱਤਰ ਹੋ ਕੇ ਪ੍ਰਮਾਤਮਾ ਦੀਆਂ ਵਡਿਆਈਆਂ ਕਰੀਏ, ਸੰਗਤ ਕਰੀਏ, ਜੋ ਕਿ ਸਾਡਾ ਸੰਗਤ ਕਰਕੇ ਔਰ ਸਾਡਾ ਇੱਥੇ ਆਉਣਾ ਸਫਲ ਹੋ ਜੇ। ਔਰ ਮੇਰਾ ਮਾਲਕ ਸਾਡੀਆਂ ਜੋ ਘੜੀਆਂ ਨੇ, ਜੋ ਅਸੀਂ ਗੁਰੂ ਦੇ ਦਰ ਤੇ ਬੈਠ ਕੇ ਮਾਲਕ ਦੀ ਵਡਿਆਈ ਕਰ ਰਹੇ ਹਾਂ, ਕਰਨਾ ਚਾਹੁੰਦੇ ਹਾਂ, ਉਹ ਮੇਰਾ ਮਾਲਕ ਸਫਲ ਕਰ ਲੇ, ਭਾਵ ਸਾਡੀ ਆਵਾਜ਼ ਉਸ ਪਿਤਾ ਪਰਮਾਤਮਾ ਤੱਕ ਪਹੁੰਚੇ। ਇਹ ਉਪਰਾਲਾ ਕੋਸ਼ਿਸ਼ ਹਰ ਰੋਜ਼ ਆਪਾਂ ਕਰਦੇ ਹਾਂ। ਸੋ ਕੱਲ੍ਹ ਜੋ ਆਪਾਂ ਵਿਚਾਰ ਕੀਤੀ ਸੀ, ਉਹ ਵਿਚਾਰ ਇਸ ਤਰ੍ਹਾਂ ਸੀ ਗੁਰੂ ਪਿਆਰਿਓ ਕਿ ਉਹਦੇ ਵਿੱਚ ਆਪਾਂ ਵਿਚਾਰ ਇੱਕ ਅਧੂਰੀ ਰਹਿ ਗਈ ਸੀ, ਜੋ ਆਪਾਂ ਵਿਚਾਰ ਜ਼ਰੂਰ ਕੀਤੀ ਸੀ ਕਿ ਆਪਾਂ ਮਨਮੁਖ ਤੇ ਗੁਰਮੁਖ ਇਹਨਾਂ ਬਾਰੇ ਵਿਚਾਰ ਕਰਨ ਦਾ, ਜੋ ਕੱਲ੍ਹ ਨਹੀਂ ਹੋ ਸਕੀ, ਜੋ ਅੱਜ ਆਪਾਂ ਕਰਨ ਦੀ ਕੋਸ਼ਿਸ਼ ਕਰੀਏ। ਪਹਿਲੀ ਗੱਲ ਤਾਂ ਗੁਰੂ ਪਿਆਰਿਓ, ਜਿਹੜਾ ਮਨਮੁਖ ਹੈ ਜਾਂ ਗੁਰਮੁਖ ਹੈ, ਦੋ ਸ਼ਬਦ ਨੇ। ਆਮ ਆਪਾਂ ਜੋ ਅੱਜ ਤੱਕ ਸੁਣਦੇ ਆਏ ਹਾਂ ਕਿ ਮਨਮੁਖ ਕੌਣ ਆ ਤੇ ਗੁਰਮੁਖ ਕੌਣ ਆ। ਇਹ ਆਪਾਂ ਵਿਚਾਰ ਸ਼ਬਦਾਂ ਰਾਹੀਂ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਗੁਰੂ ਸਾਹਿਬ ਦੇ ਜੋ ਸ਼ਬਦ ਨੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨੇ, ਉਹਦੇ ਅਧੀਨ ਰਹਿ ਕੇ ਹੀ ਆਪਾਂ ਵਿਚਾਰ ਕਰੀਏ। ਕਿਉਂ? ਅਸਲੀਅਤ ਤਾਂ ਇਹ ਹੈ ਗੁਰੂ ਪਿਆਰਿਓ, ਜੋ ਹਰ ਕੀ ਕਥਾ ਹੈ ਜਾਂ ਅਕਥ ਕਥਾ ਹੈ, ਉਹ ਤਾਂ ਸ਼ਬਦਾਂ ਤੋਂ ਬਾਹਰ ਨਹੀਂ ਜਾਣਾ ਸੀ, ਫੇਰ ਹੀ ਉਹ ਅਕਥ ਕਥਾ ਹਰ ਕੀ ਕਥਾ ਮੰਨੀ ਜਾਏਗੀ, ਫੇਰ ਹੀ ਮੇਰੇ ਮਾਲਕ ਨੇ ਮਨਜ਼ੂਰ ਕਰਨੀ ਹੈ। ਤਾਂ ਗੁਰੂ ਪਿਆਰਿਓ, ਆਓ ਆਪਾਂ ਗੁਰੂ ਤੋਂ ਆਗਿਆ ਲੈ ਲਈਏ। ਗੁਰੂ ਸਾਹਿਬ ਕਿਰਪਾ ਕਰਨ ਔਰ ਸਾਰੀ ਸੰਗਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਗੁਰੂ ਪਿਆਰਿਓ, ਗੁਰੂ ਸਾਹਿਬ ਜੋ ਪੰਕਤੀ ਦਰਸਾ ਰਹੇ ਨੇ ਕਿ ਹੁਕਮ ਮੰਨੈ ਹੋਵੇ ਪ੍ਰਵਾਨ, ਤਾਂ ਖਸਮੈ ਕਾ ਮਹਿਲ ਪਾਇਸੀ। ਹੁਣ ਇਸ ਬੰਦੇ ਦਾ ਮਕਸਦ ਕੀ ਹੈ? ਭਾਵ ਆਪਣਾ ਸਾਰਿਆਂ ਦਾ ਮਕਸਦ ਕੀ ਹੈ ਇਸ ਸੰਸਾਰ ਤੇ ਆਉਣ ਦਾ? ਕਿਉਂਕਿ ਆਮ ਆਦਮੀ ਨੂੰ ਇਹ ਰੋਜ਼ ਦੇ ਰੋਜ਼ ਦੇ ਵਿਚਾਰ ਨਹੀਂ ਚੰਗੇ ਲੱਗਣੇ। ਔਰ ਜਿਹੜਾ ਗੁਰਮੁਖ, ਹੁਣ ਇੱਥੇ ਗੁਰਮੁਖ ਇੱਥੇ ਪਤਾ ਲੱਗ ਜਾਏਗਾ, ਜੋ ਆਪਾਂ ਹਰ ਰੋਜ਼ ਸੰਸਾਰ ਤੇ ਆਉਣ ਦੀਆਂ, ਇੱਥੋਂ ਸਾਡਾ ਜਨਮ ਸਫਲ ਹੋ ਜੇ, ਅਸੀਂ ਆਏ ਕਾਹਦੇ ਵਾਸਤੇ, ਇਹ ਆਪਾਂ ਰੋਜ਼ ਵਿਚਾਰਾਂ ਕਰਦੇ ਹਾਂ। ਲੇਕਿਨ ਇਹ ਵਿਚਾਰ ਆਮ ਆਦਮੀ ਨੂੰ ਚੰਗੀ ਨਹੀਂ ਲੱਗਣੀ ਰੋਜ਼ ਦੀ। ਕਿਉਂ? ਇਹ ਮਾਤ ਲੋਕ ਦੇ ਵਿੱਚ ਜਿੰਨੇ ਵੀ ਜੀਵ ਆਪਾਂ ਜੀਵ ਰਹੇ ਹਾਂ, ਇਹ ਹਰ ਰੋਜ਼ ਨਇਆ ਨਇਆ ਭਾਲਦੇ, ਹਰ ਰੋਜ਼ ਨਵਾਂ ਨਵਾਂ, ਹਰ ਰੋਜ਼ ਨਵਾਂ ਹੈ। ਕੋਈ ਕਹਾਣੀ ਫੜੇ ਇੱਥੋਂ ਲੈ ਕੇ ਇੱਥੇ ਛੱਡ ਦੇ, ਉੱਥੇ ਵਾਹ ਵਾਹ ਚੰਗਾ ਹੈ। ਪਰ ਜੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸਾਹਿਬ ਮੇਰਾ ਨੀਤ ਨਵਾਂ, ਇਹ ਤਾਂ ਸਦਾ ਹੀ ਨਵਾਂ ਹੈ, ਇਹ ਤਾਂ ਪੁਰਾਣਾ ਹੁੰਦਾ ਹੀ ਨਹੀਂ। ਇੱਥੇ ਗੁਰੂ ਪਿਆਰਿਓ ਮਨਮੁਖ ਦਾ ਤੇ ਗੁਰਮੁਖ ਦਾ ਪਤਾ ਲੱਗ ਜਾਏਗਾ। ਇੱਥੇ ਜਿਹੜੇ ਬੰਦੇ ਨੇ ਇਹ ਟਾਲ ਕਰਤੀ ਕਿ ਇਹ ਤਾਂ ਰੋਜ਼ ਦੀਆਂ ਗੱਲਾਂ ਨੇ, ਇਹ ਰੋਜ਼ ਦੀਆਂ ਗੱਲਾਂ ਨੇ, ਇਹ ਤਾਂ ਰੋਜ਼ ਮਰਨ ਦੀਆਂ ਗੱਲਾਂ ਕਰੀ ਜਾਂਦੇ ਨੇ, ਇਹ ਤਾਂ ਕਥਾ ਦੇ ਵਿੱਚ ਰੋਜ਼ ਮਰਨ ਦੀਆਂ ਗੱਲਾਂ ਕਰੀ ਜਾਂਦੇ ਨੇ, ਇਹ ਵੀ ਕੋਈ ਗੱਲ ਨਹੀਂ। ਗੁਰੂ ਪਿਆਰੋ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕੋਈ ਵੀ ਅੰਗ ਤੁਸੀਂ ਕੱਢ ਕੇ ਉਹਨੂੰ ਪੜ੍ਹੋ, ਉੱਥੇ ਸਿਰਫ ਜੰਮਣ ਤੋਂ ਲੈ ਕੇ ਮਰਨ ਤੱਕ ਦੀ ਕਹਾਣੀ ਇਸ ਬੰਦੇ ਦੀ ਹੈ। ਔਰ ਗੁਰੂ ਸਾਹਿਬ ਨੇ ਫਰਮਾਇਆ ਵੀ ਹੈ ਕਿ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਇਹ ਗੁਰੂ ਪਿਆਰੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਸਾਡੀ ਝੋਲੀ ਪਾਇਆ, ਇਹ ਬੰਦੇ ਵਾਸਤੇ ਪਾਇਆ, ਆਪਣੇ ਵਾਸਤੇ ਪਾਇਆ ਹੈ ਕਿ ਸਾਡੇ ਮਰਨ ਚੇਤਾ ਰਹੇ ਕਿ ਅਸੀਂ ਵਾਪਸ ਵੀ ਜਾਣਾ ਹੈ। ਜਿਸ ਤਰ੍ਹਾਂ ਇੱਕ ਰਿਸ਼ਤੇਦਾਰ ਆਪਣੇ ਘਰਾਂ 'ਚ ਆਉਂਦਾ ਹੈ ਇੱਕ ਦੋ ਦਿਨ ਵਾਸਤੇ, ਲੇਕਿਨ ਉਹਨੂੰ ਪਿੱਛੇ ਦੀ ਚਿੰਤਾ ਰਹਿੰਦੀ ਹੈ ਕਿ ਮੈਂ ਆਪਣੇ ਘਰ ਜਾਣਾ। ਉਹਨੂੰ ਪਿੱਛੇ ਦੀ ਚਿੰਤਾ ਰਹਿੰਦੀ ਹੈ ਕਿ ਆਪਣੇ ਘਰ ਜਾਣਾ।
ਇਸੇ ਕਰਕੇ ਅਸੀਂ ਵੀ ਗੁਰੂ ਪਿਆਰਿਓ ਸੰਸਾਰ ਤੇ ਮਹਿਮਾਨ ਆ। ਸਾਨੂੰ ਵੀ ਪਿੱਛੇ ਦੀ ਚਿੰਤਾ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੇ ਘਰ ਜਾਣਾ ਹੈ। ਇਹ ਸਾਡਾ ਘਰ ਨਹੀਂ ਹੈ, ਇਹ ਰੈਣ ਬਸੇਰਾ ਹੈ ਗੁਰੂ ਪਿਆਰਿਓ। ਇਹ ਜੋ ਪਰਿਵਾਰ ਹੈ ਪਿਛਲੇ ਜਨਮ ਦੇ ਮਿਲੇ ਸੰਜੋਗੀ। ਤਾਂ ਆਓ ਆਪਾਂ ਜੋ ਮੁੱਖ ਆਪਣਾ ਜੋ ਪੁਆਇੰਟ ਅੱਜ ਵੀ ਨਾ ਕਿਤੇ, ਕਿਉਂਕਿ ਆਪਾਂ ਜ਼ਿਆਦਾ ਲੰਮੀ ਵੀਡੀਓ ਨਹੀਂ ਪਾਉਂਦੇ। ਤੇ ਜਿਹੜਾ ਗੁਰਮੁਖ ਹੈ, ਮਨਮੁਖ ਹੈ, ਪਹਿਲੀ ਗੱਲ ਤਾਂ ਸੰਕੇਤ ਮਿਲ ਗਏ ਹੋਣਗੇ ਸੰਗਤ ਨੂੰ ਕਿ ਜਿਹੜਾ ਕਹਿੰਦੇ ਨੇ ਕਿ ਰੋਜ਼ ਇਹ ਵੀਡੀਓ ਪਾਈ ਦੇਣ, ਪਰ ਜਿਹੜੇ ਗੁਰਮੁਖ ਗੁਰੂ ਦੀ ਗੱਲ ਮੰਨਦੇ ਨੇ, ਗੁਰੂ ਦੇ ਦਰਸਾਏ ਹੋਏ ਰਾਹ ਤੇ ਚੱਲਦੇ ਨੇ, ਜਿਹੜੇ ਗੁਰਮੁਖਾਂ ਨੂੰ ਇਹ ਕਹਾਣੀ ਪਤਾ ਹੈ, ਜਿਨ੍ਹਾਂ ਨੇ ਬੂਝੀ ਹੈ ਕਿ ਸਾਡਾ ਅਸਲੀ ਮਕਸਦ ਕੀ ਹੈ, ਤਾਂ ਗੁਰੂ ਪਿਆਰਿਓ ਉਹ ਅੱਕਦਾ ਨਹੀਂ ਕਦੇ ਵੀ ਬਾਣੀ ਤੋਂ, ਕਦੇ ਨਹੀਂ ਅੱਕੇਗਾ ਉਹ। ਉਹ ਸ਼ਬਦਾਂ ਦੀ ਆ ਜੋ ਆਪਾਂ ਵਿਚਾਰ ਕਰ ਰਹੇ, ਸਤਿਕਾਰ ਕਰੇਗਾ। ਹੁਣ ਇੱਕ ਪਾਸੇ ਗੁਰੂ ਸਾਹਿਬ ਕਹਿ ਰਹੇ ਕਿ ਜਿਹੜਾ ਮਨੁੱਖ ਉਸ ਪਰਮ ਪਿਤਾ ਪਰਮਾਤਮਾ ਦੇ ਹੁਕਮ ਨੂੰ ਮਿੱਠਾ ਕਰਕੇ ਮੰਨਦਾ ਹੈ, ਉਹ ਪਹਿਲੀ ਗੱਲ ਤਾਂ ਉਹ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਆਨੰਦ ਮਾਣਦਾ ਹੈ। ਲੋਕ ਦੇ ਵਿੱਚ ਤਾਂ ਆਨੰਦ ਮਾਣਦਾ ਮਾਣਦਾ, ਪਰਲੋਕ ਦੇ ਵਿੱਚ ਵੀ ਉਹਨੂੰ ਆਨੰਦ ਮਿਲਦਾ ਹੈ। ਫਿਰ ਮੇਰਾ ਮਾਲਕ ਕਹਿ ਰਿਹਾ ਕਿ ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਮਾਲਕ ਉਹਨੂੰ ਏਡੀਆਂ ਵੱਡੀਆਂ ਦਾਤਾਂ ਦਿੰਦਾ ਹੈ। ਕੀ ਕਹਿ ਰਿਹਾ ਕਿ ਹੁਕਮ ਮੰਨੈ ਸੋਈ ਸੁਖ ਪਾਏ, ਹੁਕਮ ਸਿਰ ਸਾਹਾਂ ਪਾਤਸ਼ਾਹਾ ਹੈ, ਪਾਤਸ਼ਾਹਾ ਹੈ। ਗੁਰੂ ਸਾਹਿਬ ਫਰਮਾਨ ਕਰ ਰਹੇ ਆ। ਗੱਲ ਹੁਕਮ ਦੀ ਹੈ, ਜਿਹੜੇ ਗੁਰਮੁਖ ਨੇ ਉਹ ਹੁਕਮ ਮੰਨਦੇ ਨੇ। ਹੁਣ ਇੱਕ ਜਿਹੜੀ ਮੇਨ ਵਿਚਾਰ, ਆਪਾਂ ਮੇਨ ਵਿਚਾਰ ਕਰਕੇ ਕਿ ਕੱਲ੍ਹ ਆਪਾਂ ਵਿਚਾਰ ਕੀਤੀ ਸੀ ਇੱਕ ਸ਼ਬਦ ਦੀ ਕਿ ਆਪੇ ਕਰਤਾ ਕਰ ਕਰ ਵੇਖੇ ਦਿੰਦਾ ਸਾਸ ਗਰਾਹਾ ਹੈ। ਇਹ ਤੇ ਆਪਾਂ ਮਨਮੁਖ ਤੇ ਗੁਰਮੁਖ ਦੀ ਗੱਲ ਕਰਾਂਗੇ। ਹੁਣ ਆਮ ਆਪਾਂ ਸੁਣਦੇ ਆ ਰਹੇ ਹਾਂ ਸੰਸਾਰ ਦੇ ਅੰਦਰ ਕਿ ਗੁਰਮੁਖ ਕੌਣ ਹੈ। ਗੁਰਮੁਖ ਜੋ ਰੋਜ਼ ਗੁਰੂ ਘਰ ਜਾਂਦੇ ਨੇ, ਗੁਰੂ ਘਰ ਜਾ ਕੇ ਸੇਵਾ ਕਰਦੇ ਨੇ, ਬਾਣੀ ਪੜ੍ਹਦੇ ਨੇ, ਸੰਗਤ ਦੇ ਵਿੱਚ ਬਹਿੰਦੇ ਨੇ, ਔਰ ਜੋ ਗੁਰੂ ਦੀ ਗੱਲ ਮੰਨਦੇ ਨੇ, ਉਹ ਕੌਣ ਹੈ? ਗੁਰਮੁਖ ਹੈ। ਮਨਮੁਖ ਕੌਣ ਹੈ? ਮਨਮੁਖ ਦੇ ਵਿੱਚ ਦੋ ਪਾਰਟ ਆ ਜਾਣਗੇ। ਇੱਕ ਤਾਂ ਇਹ ਹੁੰਦਾ ਕਿ ਮਨਮੁਖ ਇੱਕ ਗੁਰੂ ਘਰ ਵੀ ਜਾਂਦਾ ਹੈ, ਸੰਗਤ ਵੀ ਕਰਦਾ ਹੈ, ਪਰ ਉਹ ਵਾਦ ਵਿਵਾਦ 'ਚ ਪਿਆ ਰਹਿੰਦਾ ਹੈ। ਇੱਕ ਮਨਮੁਖ ਉਹ ਹੁੰਦਾ ਕਿ ਜੋ ਕਹਿੰਦਾ ਰੱਬ ਹੈ ਹੀ ਨਹੀਂ, ਕੌਣ ਕਹਿੰਦਾ ਕਿ ਰੱਬ ਹੈ? ਇੱਕ ਇਸ ਤਰ੍ਹਾਂ ਦਾ ਵੀ ਹੈ। ਪਰ ਇੱਥੇ ਗੁਰੂ ਪਿਆਰਿਓ, ਜਿਹੜੀ ਵਿਚਾਰ ਆਪਾਂ ਕਰਨੀ ਚਾਹੁੰਦੇ ਹਾਂ ਕਿ ਜੋ ਆਪਾਂ ਸ਼ਬਦ ਉਚਾਰਨ ਕੀਤਾ, ਆਪੇ ਕਰਤਾ ਕਰ ਕਰ ਵੇਖੇ ਦਿੰਦਾ ਸਾਸ ਗਰਾਹਾ ਹੈ। ਗਰਾਹਾ ਦਾ ਮਤਲਬ ਹੁਣ ਗੁਰੂ ਪਿਆਰਿਓ, ਜਦੋਂ ਮੇਰਾ ਮਾਲਕ ਸਾਨੂੰ ਸਵਾਸ ਦਿੰਦਾ ਹੈ, ਹਰ ਰੋਜ਼ ਦੇ ਰਿਹਾ, ਹਰ ਵਕਤ ਦੇ ਰਿਹਾ, ਆ ਵੀ ਆਪਾਂ ਨੂੰ ਵਿਚਾਰ ਕਰ ਰਿਹਾ, ਸਵਾਸ ਹੀ ਮਿਲ ਰਿਹਾ ਹੈ, ਤਾਂ ਹੀ ਆਪਾਂ ਬੋਲ ਰਹੇ ਹਾਂ। ਹੁਣ ਜਿਹੜਾ ਗੁਰਮੁਖ ਹੁੰਦਾ, ਉਹਨੂੰ ਆਪਣੇ ਇੱਥੇ ਸਾਹਮਣੇ ਹਮੇਸ਼ਾ ਸੁਰਤੀ ਨਾਲ ਰਹਿਣਾ ਹੁੰਦਾ ਹੈ। ਕਿਉਂ? ਇਹ ਜਿਹੜੇ ਸਵਾਸ ਨੇ ਮੇਰਾ ਮਾਲਕ ਸਾਨੂੰ ਦੇ ਰਿਹਾ ਹੈ, ਇਹ ਨਾਸਕਾ ਰਾਹੀਂ, ਮੁਖ ਰਾਹੀਂ ਅੰਦਰ ਜਾਂਦੇ ਨੇ। ਇਹਨਾਂ ਦੇ ਨਾਲ, ਸਵਾਸਾਂ ਦੇ ਨਾਲ ਨਾਲ ਜੋ ਪਿਤਾ ਪਰਮਾਤਮਾ ਨੂੰ ਯਾਦ ਕਰਦਾ ਹੈ, ਹਮੇਸ਼ਾ ਹਮੇਸ਼ਾ ਜੋ ਯਾਦ ਕਰਦਾ ਹੈ, ਆਪਣੇ ਅੰਦਰ ਵਸਾ ਲੈਂਦਾ ਹੈ ਔਰ ਪਰਮਾਤਮਾ ਨੂੰ ਹਮੇਸ਼ਾ ਇਸ ਸਵਾਸਾਂ ਨਾਲ ਯਾਦ ਕਰਦਾ ਹੈ, ਉਹ ਕੌਣ ਹੈ? ਉਹ ਗੁਰਮੁਖ ਹੈ। ਇਹ ਨਹੀਂ ਹੈ ਗੁਰਮੁਖ ਗੁਰੂ ਘਰ ਆਏ, ਮੱਥਾ ਟੇਕਿਆ, ਸੰਗਤ 'ਚ ਬੈਠੇ, ਚਲੇ ਗਏ, ਫਿਰ ਆਪਣੇ ਧੰਦਿਆਂ ਤੋਂ ਮਸਤ ਹੋ ਜੇ, ਸ਼ਾਮੀਂ ਫਿਰ ਚਲੇ ਗਏ, ਉਹ ਨਹੀਂ ਹੈ। ਕੰਮ ਧੰਦੇ ਕਰਦਿਆਂ ਹੋਇਆਂ ਵੀ, ਆਪਣੇ ਕਾਰੋਬਾਰ ਵਿਹਾਰ ਕਰਦਿਆਂ ਹੋਏ ਵੀ, ਦੋਨੋਂ ਟਾਈਮ ਗੁਰੂ ਘਰ ਜਾਂਦਿਆਂ ਹੋਏ ਵੀ, ਸੰਗਤ 'ਚ ਬਹਿੰਦਿਆਂ ਹੋਇਆਂ, ਜੋ ਆਪਣੇ ਸਵਾਸਾਂ ਨੂੰ ਜਾਂ ਸਵਾਸਾਂ ਦੇ ਰਾਹੀਂ, ਆਪਣੇ ਇਹ ਸਵਾਸਾਂ ਰਾਹੀਂ ਜੋ ਅੰਦਰ ਜਾਂਦੇ ਨੇ, ਇਹ ਸਵਾਸਾਂ ਰਾਹੀਂ ਅਸੀਂ ਕੀ ਕਰਨਾ ਹੈ? ਵਾਹਿਗੁਰੂ। ਭਾਵ ਅੰਦਰੇ ਅੰਦਰ ਮੇਰੇ ਮਾਲਕ ਨੂੰ ਇਸ ਤਰ੍ਹਾਂ ਉਚਾਰਦਾ ਹੈ। ਹੁਣ ਇਹ ਨਹੀਂ ਹੈ ਕਿ ਸਿੱਖ ਧਰਮ ਦੇ ਅੰਦਰ ਤਾਂ ਇਹ ਠੀਕ ਹੈ, ਔਰ ਬਹੁਤ ਸਾਰੇ ਹੋਰ ਸਤਿਕਾਰਯੋਗ ਸਾਡੇ ਧਰਮ ਨੇ, ਉਹਨਾਂ 'ਚ ਜੋ ਉਹਨਾਂ ਨੂੰ ਜੋ ਮਾਲਕ ਨੇ ਦਾਤ ਦਿੱਤੀ ਹੈ, ਭਾਵ ਕੋਈ ਹਿੰਦੂ ਵੀਰ ਹੈ, ਉਹ ਇਹ ਸਵਾਸਾਂ ਰਾਹੀਂ ਉਹ ਵੀ ਇਸ ਤਰ੍ਹਾਂ ਉਚਾਰ ਸਕਦਾ ਕਿ ਹਰੇ ਰਾਮ, ਹਰੇ ਰਾਮ। ਮੁਸਲਮ ਵੀਰ ਹੈ, ਉਹ ਅੱਲਾ ਹੂ, ਅੱਲਾ ਹੂ। ਭਾਵ ਇਹ ਸਵਾਸ ਸਫਲ ਕਰਨੇ ਹੁੰਦੇ ਨੇ। ਉਹ ਬੰਦਾ ਗੁਰਮੁਖ ਆ ਜੋ ਆਪਣੇ ਅੰਦਰ ਜਾਂਦੇ ਹੋਏ ਸਵਾਸਾਂ ਦੇ ਨਾਲ ਨਾਲ ਪਿਤਾ ਪ੍ਰਮਾਤਮਾ ਨੂੰ ਯਾਦ ਕਰਦਾ ਹੈ, ਹਮੇਸ਼ਾ ਯਾਦ ਕਰਦਾ ਹੈ, ਕੰਮ ਧੰਦੇ ਕਰਦੇ ਵੀ ਯਾਦ ਕਰਦਾ ਹੈ।
ਹੁਣ ਇੱਥੇ ਗੱਲ ਇਹ ਨਹੀਂ ਹੈ ਕਿ ਅਸੀਂ ਗੁਰੂ ਘਰ ਆ ਕੇ ਚਲੇ ਗਏ, ਮੱਥਾ ਟੇਕਿਆ, ਥੋੜ੍ਹੀ ਦੇਰ ਸੰਗਤ ਕਰ ਲਈ, ਕਿਸੇ ਨੇ ਬੁਲਾ ਲਿਆ, ਜਾਣਾ ਜ਼ਰੂਰੀ ਆ, ਨਹੀਂ ਗਏ ਤਾਂ ਉਹ ਸਾਡੇ ਨਹੀਂ ਆਏਗਾ। ਔਰ ਇਸ ਤਰੀਕੇ ਨਾਲ ਜੋ ਪਿਤਾ ਪਰਮਾਤਮਾ ਨੂੰ ਯਾਦ ਨਹੀਂ ਕਰਦਾ ਕਿ ਸਵਾਸ ਉਹਨੇ ਕੀਮਤੀ ਦਿੱਤੇ ਨੇ, ਤਾਂ ਉਹ ਜਿਹੜਾ ਇਸ ਤਰੀਕੇ ਨਾਲ ਯਾਦ ਨਹੀਂ ਕਰਦਾ ਉਹ ਹੈ ਮਨਮੁਖ। ਜਿਹੜਾ ਇਸ ਤਰੀਕੇ ਨਾਲ ਯਾਦ ਕਰਦਾ ਹੈ ਪਰ ਪਿਤਾ ਪਰਮਾਤਮਾ ਨੂੰ ਹਰ ਸਵਾਸ ਦੇ ਨਾਲ ਇੱਕ ਕਦਮ ਪੁੱਟਦੇ ਯਾਦ ਕਰਦਾ ਹੈ, ਅਗਲਾ ਕਦਮ ਪੁੱਟਦੇ ਫਿਰ ਯਾਦ ਕਰਦਾ ਹੈ, ਹੱਥਾਂ ਨਾਲ ਕੰਮਕਾਰ ਕਰਦੇ ਯਾਦ ਕਰਦਾ ਹੈ, ਔਰ ਸੌਣ ਵੇਲੇ, ਪੈਣ ਵੇਲੇ, ਬਹਿੰਦਿਆਂ, ਉੱਠਦਿਆਂ, ਸੌਂਦਿਆਂ ਜੋ ਮੇਰੇ ਮਾਲਕ ਨੂੰ ਇਸ ਤਰ੍ਹਾਂ ਯਾਦ ਕਰਦਾ ਹੈ, ਉਹ ਹੈ ਗੁਰੂ ਪਿਆਰਿਓ ਗੁਰਮੁਖ। ਔਰ ਜਿਹਨੇ ਅੰਦਰ ਦੀ ਕਹਾਣੀ ਬੂਝ ਲਈ ਹੈ ਕਿ ਇਹ ਕਹਾਣੀ ਕੀ ਹੈ, ਜਿਹੜਾ ਖੇਡ ਅਸੀਂ ਖੇਲਣ ਆਏ ਹਾਂ, ਇਹਨੂੰ ਜੋ ਸਮਝ ਗਿਆ ਉਹ ਹੈ ਗੁਰਮੁਖ। ਔਰ ਜੋ ਨਹੀਂ ਸਮਝਿਆ, ਜੋ ਵਾਦ ਵਿਵਾਦ ਤਰਕ ਵਰਤਾਂ ਦੇ ਵਿੱਚ ਪਿਆ, ਉਹ ਹੈ ਮਨਮੁਖ। ਗੁਰੂ ਪਿਆਰਿਓ, ਇੰਨੀ ਕੁ ਦਾਸ ਦੀ ਵਿਚਾਰ ਹੈ। ਹੋਰ ਬਹੁਤ ਸਾਰੇ ਸਾਡੇ ਵਿਦਵਾਨ ਬੈਠੇ ਨੇ ਆਪਣੇ ਆਪਣੇ ਤਰੀਕੇ ਦੇ ਨਾਲ, ਬਹੁਤ ਕੀਰਤਨੀਏ ਸਾਡੇ ਵਿੱਚ ਸਤਿਕਾਰਯੋਗ, ਕਥਾਵਾਚਕ ਬੜੇ ਸਤਿਕਾਰਯੋਗ ਨੇ। ਉਹ ਆਪਣੇ ਆਪਣੇ ਉਹਨਾਂ ਦੀ ਵਿਚਾਰਧਾਰਾ ਅਲੱਗ ਆ, ਉਹ ਵੀ ਸਹੀ ਨੇ ਆਪਣੀ ਜਗ੍ਹਾ, ਕੋਈ ਗਲਤ ਨਹੀਂ ਹੈ। ਜਿੰਨੀ ਜਿਹਦੀ ਉਡਾਰੀ ਹੈ, ਦਾਸ ਦੀ ਇੰਨੀ ਕੁ ਉਡਾਰੀ ਸੀ, ਉਹ ਸੰਗਤ ਨਾਲ ਸਾਂਝੀ ਕਰ ਲਈ। ਜੇ ਇਹਦੇ ਵਿੱਚ ਗੁਰੂ ਪਿਆਰੇ ਭੁੱਲਾਂ ਚੁੱਕਾਂ ਹੋ ਗਈਆਂ ਹੋਣ, ਵੱਧ ਘੱਟ ਬੋਲਿਆ ਹੋ ਗਿਆ, ਤਾਂ ਪਹਿਲਾਂ ਮਾਲਕ ਤੋਂ ਮਾਫੀ ਮੰਗਦੇ ਹਾਂ, ਫਿਰ ਜੋ ਵੀ YouTube 'ਤੇ ਸੰਗਤ ਸੁਣੇਗੀ ਉਹ ਤੋਂ ਮਾਫੀ ਮੰਗਦੇ ਹਾਂ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।